ਪਰੰਪਰਾ ਪੁਰਾਣੀ ਤੁਰੀ ਆ ਰਹੀ ਹੈ। ਇਹ ਸ਼ਹੀਦੀ ਦੇਗਾਂ ਦਾ ਅਕਾਲ ਪੁਰਖ ਪਰਮੇਸ਼ਰ ਨੂੰ, ਸ਼ਹੀਦਾਂ ਸਿੰਘਾਂ ਨੂੰ ਇਹਨਾਂ ਦਾ ਭੋਗ ਲੱਗਦਾ ਸ਼ਹੀਦਾਂ ਦੇਗਾਂ। ਹਾਂਜੀ, ਇਹ ਭਾਰਾ ਹੁੰਦਾ, ਇਹ ਇਹਦੀ ਦਬਾਅ ਦੇ ਨਾਲ ਹੀ ਸਾਰੀ ਰਗੜਾਈ ਹੋਣੀ ਹੁੰਦੀ ਆ, ਕਿਉਂਕਿ ਪੱਥਰ ਦਾ ਕੁੰਡਾ ਤੇ ਜੀ ਲੱਕੜ ਦੋਨਾਂ ਦਾ ਸੁਮੇਲ ਹੁੰਦਾ ਜਦੋਂ, ਤੇ ਫਿਰ ਇਹਦੀ ਰਗੜਾਈ ਹੋ ਜਾਂਦੀ ਹੈ, ਨਹੀਂ ਪੈਂਦੀ ਹੈ। ਹੱਥੀਂ ਰਗੜ ਕੇ ਰਗੜਾਈ ਕਰਕੇ ਉਹਦੇ ਬਾਅਦ ਫਿਰ ਛਾਣਾ ਲਾ ਕੇ ਇਹਦਾ ਇਹਦੇ ਵਿੱਚ ਖੰਡ ਪੈਂਦੀ ਹੈ, ਮਿੱਠਾ, ਫਿਰ ਉਹ ਵਰਤਾਇਆ ਜਾਂਦਾ ਸੀ।
ਦੋ ਸਿੰਘ ਲੱਗਦੇ ਨੇ ਇਹਨਾਂ ਨੂੰ।
ਇਹ ਜੇ ਦੋ ਸਿੰਘ ਲੱਗਦੇ ਆ ਰਗੜਨ ਵਾਸਤੇ।
ਭਾਜੀ, ਇਹ ਕਿੰਨੀ ਕੁ ਤਾਕਤਵਰ ਹੁੰਦੀ ਆ ਔਰ ਕਿਉਂ ਸਿੰਘਾਂ ਨੂੰ ਇਹ ਛਕਣੀ ਚਾਹੀਦੀ ਆ?
ਵੀ ਹੋਰ ਕੋਈ ਚੀਜ਼ਾਂ ਲੋਕੀ ਅੱਜ ਦੇ ਯੁੱਗ ਦੇ ਵਿੱਚ ਛਕਦੇ ਆ, ਕਲਯੁੱਗ ਦੇ ਯੁੱਗ ਦੇ, ਉਹ ਤੋਂ ਸਭ ਤੋਂ ਵਧੀਆ ਤਾਕਤਵਰ ਤੇ ਸ਼ਹੀਦੀ ਦੇਗਾਂ ਹੀ ਨੇ ਜੀ। ਇਹਨਾਂ ਦੇ ਵਿੱਚ ਸਮਾਨ ਹੀ ਉਹ, ਬਾਬਾ ਜੀ ਨੇ ਦੱਸਿਆ, ਬਾਬਾ ਸਤਨਾਮ ਸਿੰਘ ਉਹਨਾਂ ਨੇ, ਇਹਨਾਂ 'ਚ ਸਮਾਨ ਹੀ ਉਹ ਆ ਸਾਰਾ, ਸਿਹਤ ਨੂੰ ਤੰਦਰੁਸਤ ਵੀ ਰੱਖਣਾ ਤੇ ਤਾਕਤ ਵੀ ਬਣਨੀ ਜੀ।
ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਸਿੰਘਾਂ ਦੇ ਵੱਲੋਂ ਦੇਗ ਤਿਆਰ ਕੀਤੀ ਜਾ ਰਹੀ ਹੈ ਔਰ ਇਹ ਦੇਗ ਸੰਗਤਾਂ ਨੂੰ ਛਕਾਈ ਜਾ ਰਹੀ ਹੈ। ਕਿਵੇਂ ਇਹ ਦੇਗ ਤਿਆਰ ਹੁੰਦੀ ਹੈ ਔਰ ਕਿੰਨੀ ਤਾਕਤਵਰ ਹੁੰਦੀ ਹੈ, ਕਿਉਂ ਅ, ਸਿੰਘਾਂ ਦੇ ਵੱਲੋਂ ਇਹ ਛਕਾਈ ਜਾਂਦੀ ਹੈ ਔਰ ਕਿੰਨੀ ਜ਼ਰੂਰੀ ਹੈਗੀ ਆ, ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਪਹਿਲਾਂ ਕਿ ਕਿਵੇਂ ਇਹ ਦੇਗ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਤਾਂ ਬੜਾ ਸਮਾਂ ਜਿਹੜਾ ਉਹ ਲੱਗਦਾ, ਇਹਨੂੰ ਘੋਟਿਆ ਜਾਂਦਾ ਪੂਰਾ, ਇਹਦੇ ਵਿੱਚ ਬਦਾਮ ਪੈਂਦੇ ਨੇ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਾਕਤ ਵਾਲੀਆਂ ਇਹਦੇ ਵਿੱਚ ਪੈਂਦੀਆਂ ਨੇ ਔਰ ਉਸ ਤੋਂ ਬਾਅਦ ਜਾ ਕੇ ਇਹ ਦੇਗ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਤਾਂ ਬਾਬਾ ਜੀ, ਇਹ ਅ, ਕਿਵੇਂ ਤਿਆਰ ਕੀਤੀ ਜਾਂਦੀ ਹੈ ਦੇਗ ਔਰ ਕਿੰਨਾ ਸਮਾਂ ਲੱਗਦਾ ਇਹਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹੋਲੇ-ਮਹੱਲੇ ਤੇ ਪਹੁੰਚੇ ਆਪ ਜੀ ਸਭ ਚੈਨਲ ਵਾਲਿਆਂ ਨੂੰ ਤੇ ਸਮੂਹ ਸੰਗਤਾਂ ਨੂੰ ਵਾ- ਸਾਰਿਆਂ ਨੂੰ ਹੋਲੇ-ਮਹੱਲੇ ਦੀਆਂ ਲੱਖ ਲੱਖ ਵਧਾਈਆਂ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਿਹਾੜੇ ਦੀਆਂ। ਸੋ ਆਪ ਜੀ ਨੇ ਸਵਾਲ ਕੀਤਾ ਸ਼ਹੀਦੀ ਦੇਗਾਂ, ਇਹਦੇ ਵਿੱਚ ਬਦਾਮ, ਕਾਲੀ ਮਿਰਚ, ਖਸਖਸ, ਹਰੀ ਇਲਾਇਚੀ, ਮਗਜ, ਸੌਂਫ, ਇਹਦੇ ਵਿੱਚ ਗੁਲਾਬ ਦੇ ਫੁੱਲ, ਬੇਅੰਤ ਚੀਜ਼ਾਂ ਐਸੀਆਂ ਪੈਂਦੀਆਂ ਨੇ ਜਿਹੜੀਆਂ ਮਨ ਨੂੰ ਸ਼ਾਂਤ ਕਰਨ ਵਾਸਤੇ, ਚੜ੍ਹਦੀ ਕਲਾ ਵਾਸਤੇ, ਹਿਰਦੇ ਨੂੰ ਠਾਰਨ ਵਾਸਤੇ ਇਹ ਸ਼ਹੀਦੀ ਦੇਗ ਵਿੱਚ ਸੁੱਖਾ ਥੋੜ੍ਹਾ ਜਿਹਾ ਪਾਇਆ ਜਾਂਦਾ ਜਾਂ ਉਹ ਨਾ ਮਾਤਰ ਭੋਗ ਵਾਸਤੇ ਤਾਂ ਕਰਕੇ ਸ਼ਰਦਾਈਆਂ ਬਣਦੀਆਂ ਨੇ। ਇਹ ਜੀ ਪਰੰਪਰਾ ਇਹ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋਈ ਸੀ।
ਜਦੋਂ ਕੋਈ ਸਿੱਖ ਮਹਾਰਾਜ ਸਾਹਿਬ ਦੀ ਹਜ਼ੂਰੀ 'ਚ ਆਇਆ ਤੇ ਉਹਨੇ ਆਖਿਆ, ਮਹਾਰਾਜ ਸੱਚੇ ਪਾਤਸ਼ਾਹ ਨੂੰ ਮੈਂ ਮਿਲਣਾ, ਸੱਚਾ ਪਾਤਸ਼ਾਹ। ਉਹਦੇ ਬਈ ਤੈਨੂੰ ਉਹ ਸਾਹਮਣੇ ਤੰਬੂ ਲੱਗਾ, ਪਹੁੰਚ ਜਾ ਉਹਦੇ ਵਿੱਚ। ਜਾ ਕੇ ਜਦੋਂ ਮੁਗਲ ਬਾਦਸ਼ਾਹ ਨੂੰ ਮਿਲਿਆ ਤੇ ਆਂਦਾ ਜੀ ਮੈਂ ਸੱਚੇ ਪਾਤਸ਼ਾਹ ਨੂੰ ਮਿਲਣਾ, ਦੱਸੋ, ਕਿਉਂਕਿ ਉਹ ਵੀ ਆਪਦੇ ਆਪ ਨੂੰ ਬਾਦਸ਼ਾਹ ਕਹਾਉਂਦਾ ਸੀ ਪਾਤਸ਼ਾਹ। ਤੇ ਉਹਨੇ ਆਖਿਆ ਮੈਂ ਇੱਕ ਤਿਲ ਲੈ ਕੇ ਆਇਆ, ਇਹ ਤਿਲ ਨੂੰ ਤੁਸੀਂ ਸੰਗਤ ਵਿੱਚ ਵਰਤਾ ਦਿਓ, ਸਾਰੇ ਵੰਡ ਕੇ ਛਕਾ ਦਿਓ, ਮੇਰੀ ਸਰਧਾ ਭਾਵਨਾ। ਜਦੋਂ ਤਿਲ ਦਾ ਨਾਂ ਲਿਆ, ਹੁਣ ਤਿਲ ਵੇਖੋ ਆਪਾਂ ਤਿਲ ਲੋਹੜੀ ਨੂੰ ਵਰਤਦੇ ਆ, ਕਿੱਡੇ ਕੁ ਨਿੱਕਾ ਹੁੰਦਾ। ਉਹਨੇ ਉਹ ਸੋਚਾਂ 'ਚ ਪੈ ਗਿਆ ਕਿ ਇੱਕ ਤਿਲ ਨੂੰ ਮੈਂ ਕਿਵੇਂ ਵੰਡਾਂ। ਉਹਨੂੰ ਕਹਿਣਾ ਪਿਆ ਉਹਦਾ ਮੈਂ ਸੱਚਾ ਪਾਤਸ਼ਾਹ, ਸੱਚੇ ਪਾਤਸ਼ਾਹ ਤੰਬੂ ਉਹ ਦੂਸਰੇ ਪਾਸੇ ਲੱਗਾ ਹੋਇਆ। ਉੱਥੇ ਛੇਵੇਂ ਪਾਤਸ਼ਾਹ ਦਾ ਮਹਾਰਾਜ ਦਾ ਤੰਬੂ ਲੱਗਾ ਹੋਇਆ ਸੀ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੋਲ ਗਿਆ, ਉਹਨੇ ਆਖਿਆ ਮਹਾਰਾਜ ਮੇਰੀ ਸਰਧਾ, ਆਂਦੇ ਆਪ ਹੀ ਸਿੱਖਾ ਤੇ ਕਹਿੰਦੇ ਮਹਾਰਾਜ ਮੇਰੀ ਸਰਧਾ ਭਾਵਨਾ, ਮਹਾਰਾਜ ਮੈਂ ਤਿਲ ਭੇਟਾ ਲੈ ਕੇ ਆਇਆ, ਮੇਰਾ ਤਿਲ ਸੰਗਤ ਵਿੱਚ ਵਰਤਾ ਦਿਓ। ਮਹਾਰਾਜ ਨੇ ਉਸੇ ਸਮੇਂ ਭਾਈ ਬਿਧੀ ਚੰਦ ਹੋਰਾਂ ਨੂੰ ਆਖਿਆ ਕਿ ਰਗੜੇ ਪਾਓ, ਰਗੜੇ ਤਿਆਰ ਕਰੋ, ਸ਼ਹੀਦੀ ਦਾ ਦੇਗਾਂ ਤਿਆਰ ਕਰੋ ਜਾਂ ਤੇਲ ਵਿੱਚ ਪਾ ਦਿਓ ਰਗੜੇ ਦੇ ਵਿੱਚ। ਆਂਦੇ ਰਗੜੇ ਦੇ ਵਿੱਚ ਤੇਲ ਰਗੜ ਕੇ ਉਹ ਸਾਰੀਆਂ ਸੰਗਤਾਂ ਸਿੰਘਾਂ ਨੂੰ ਛਕਾ ਦਿੱਤਾ।
ਅੱਛਾ ਬਾਬਾ ਜੀ, ਜਿਵੇਂ
ਤੇ ਉਹ ਬਾਬਾ ਇਹ ਚੀਜ਼ ਨੂੰ ਬਾਦਸ਼ਾਹ ਹੀ ਮੰਨਿਆ, ਇਹ ਸਿੱਖ ਵੀ ਇਸ ਚੀਜ਼ ਨੂੰ ਮੰਨਿਆ। ਇਹ ਪਰੰਪਰਾ ਪੁਰਾਣੀ ਤੁਰੀ ਆ ਰਹੀ ਹੈ।
ਠੀਕ ਹੈ।
ਇਹ ਸ਼ਹੀਦੀ ਦੇਗਾਂ ਦਾ ਅਕਾਲ ਪੁਰਖ ਪਰਮੇਸ਼ਰ ਨੂੰ, ਸ਼ਹੀਦਾਂ ਸਿੰਘਾਂ ਨੂੰ ਇਹਨਾਂ ਦਾ ਭੋਗ ਲੱਗਦਾ ਸ਼ਹੀਦਾਂ ਦੇਗਾਂ ਦਾ।
ਅੱਛਾ ਬਾਬਾ, ਜਿਵੇਂ ਵੱਡੀ ਗਿਣਤੀ 'ਚ ਸੰਗਤ ਆਈ ਹੈ, ਵੱਡੀ ਗਿਣਤੀ 'ਚ ਸੰਗਤਾਂ ਨੂੰ ਤੁਸੀਂ ਦੇਗ ਛਕਾ ਰਹੇ ਹੋ, ਇਹ ਫਿਰ ਸਿੰਘ ਪੂਰਾ ਦਿਨ ਹੀ ਐਵੇਂ ਰਗੜਦੇ ਨੇ?
ਇਹ ਸਾਰਾ ਦਿਨ ਇਸੇ ਤਰ੍ਹਾਂ ਰਗੜਿਆ ਲੱਗਣਗੇ, ਸਾਰਾ ਦਿਨ ਇਸੇ ਤਰ੍ਹਾਂ ਦੇਗਾਂ ਚੱਲਣਗੀਆਂ। ਆਪ ਜੀ ਜੋ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਗੁਰੂ ਕਾ ਬਾਗ ਜੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਸੇਵਾ ਰਤਨ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਸਾਰਾ ਜੋੜ ਮੇਲਾ ਮਨਾਇਆ ਜਾ ਰਿਹਾ। ਇਹ ਇਹ ਅੱਜ ਇਹ ਜੋੜ ਮੇਲੇ ਦੀ ਜਿਹੜੀ ਜਿੰਨੀ ਵੀ ਸੇਵਾ ਚੱਲ ਰਹੀ ਹੈ, ਇਹ ਬਾਬਾ ਜੀ ਵੱਲੋਂ ਚਲਾਈ ਜਾ ਰਹੀ ਹੈ। ਅਸੀਂ ਅੱਗੇ ਸੇਵਾ ਦਾ ਜੇ ਸੇਵਾ ਲੱਗੇ ਹੋਏ ਆ, ਆਪੋ ਆਪਣੇ ਦੇ ਲਾਂਗਰੀ ਸਿੰਘ ਲੰਗਰਾਂ ਦੇ ਵਿੱਚ ਲੱਗੇ ਹੋਏ ਆ, ਲੰਗਰ ਦੇ ਚੱਲ ਰਹੇ ਨੇ। ਉਧਰ ਦਰਬਾਰ ਦੇ ਵਿੱਚ ਅਖੰਡ ਪਾਠ ਸਾਹਿਬ ਆਦਿ ਮਹਾਰਾਜ ਦੇ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਚੱਲ ਰਹੇ ਨੇ, ਇੱਧਰ ਸ਼ਹੀਦੀ ਦੇਗਾਂ ਦੇ ਲੰਗਰ ਚੱਲ ਰਹੇ ਨੇ।
ਬਾਬਾ ਜੀ, ਇਹ ਕੁੰਡਾ ਵੀ ਕਾਫੀ ਭਾਰਾ ਹੁੰਦਾ।
ਹਾਂਜੀ, ਇਹ ਭਾਰਾ ਹੁੰਦਾ, ਇਹ ਇਹਦੀ ਦਬਾਅ ਦੇ ਨਾਲ ਹੀ ਸਾਰੀ ਲੜਾਈ ਹੋਣੀ ਹੁੰਦੀ ਆ, ਕਿਉਂਕਿ ਪੱਥਰ ਦਾ ਕੁੰਡਾ ਤੇ ਜੀ ਲੱਕੜ ਦੋਨਾਂ ਦਾ ਸੁਮੇਲ ਹੁੰਦਾ ਜਦੋਂ, ਤੇ ਫਿਰ ਇਹਦੀ ਲੜਾਈ ਹੋ ਜਾਂਦੀ ਹੈ। ਇਹ ਹੱਥੀਂ ਲੜਾਈ ਕਰਨੀ ਪੈਂਦੀ ਹੈ।
ਅੱਛਾ, ਸਾਰੀ
ਹੱਥੀਂ ਲੜਾਈ ਕਰਕੇ ਉਹਦੇ ਬਾਅਦ ਫਿਰ ਛਾਣਾ ਲਾ ਕੇ ਇਹਦਾ ਇਹਦੇ ਵਿੱਚ ਖੰਡ ਪੈਂਦੀ ਹੈ ਮਿੱਠਾ, ਫਿਰ ਉਹ ਵਰਤਾਇਆ ਜਾਂਦਾ ਸੀ।
ਇਹ ਫਿਰ ਦੋ ਸਿੰਘ ਲੱਗਦੇ ਨੇ ਇਹਨਾਂ ਨੂੰ?
ਇਹ ਜੇ ਦੋ ਸਿੰਘ ਲੱਗਦੇ ਆ ਰਗੜਨ ਵਾਸਤੇ, ਬਾਕੀ ਜਿੰਨੇ ਸੁਨਹਿਰੇ ਹੋਣ ਉਸ ਹਿਸਾਬ ਨਾਲ ਫਿਰ ਸਿੰਘ ਨਾਲ, ਮਤਲਬ ਇੱਕ ਸੁਨਹਿਰੇ ਦੇ ਦੋ ਸਿੰਘ ਬੈਠ ਕੇ ਉਹਦੀ ਲੜਾਈ ਚੰਗੀ ਤਰ੍ਹਾਂ ਕਰਕੇ ਉਹਦਾ ਬਰੀਕ ਮੱਖਣ ਬਣਾ ਕੇ ਉਹਦਾ, ਤੇ ਜਦੋਂ ਇਹ ਪੌਣੇ ਦੇ ਵਿੱਚ ਨਿਕਲਣ ਵਾਲਾ ਹੋ ਜਾਂਦਾ, ਉਹਦੇ ਬਾਅਦ ਫਿਰ ਉਹਨੂੰ ਛਾਣਾ ਲਾਇਆ ਜਾਂਦਾ।
ਅੱਛਾ ਬਾਬਾ ਜੀ, ਇਹ ਕਿੰਨੀ ਕੁ ਤਾਕਤਵਰ ਹੁੰਦੀ ਆ ਔਰ ਕਿਉਂ ਸਿੰਘਾਂ ਨੂੰ ਇਹ ਛਕਣੀ ਚਾਹੀਦੀ ਹੈ?
ਤਾਕਤਵਰ ਤਾਂ ਦੇਖੋ ਜੀ, ਜਿੰਨੀਆਂ ਵੀ ਹੋਰ ਕੋਈ ਚੀਜ਼ਾਂ ਲੋਕੀ ਅੱਜ ਦੇ ਯੁੱਗ ਦੇ ਵਿੱਚ ਛਕਦੇ ਆ, ਕਲਯੁੱਗ ਦੇ ਯੁੱਗ ਦੇ, ਉਹ ਤੋਂ ਸਭ ਤੋਂ ਵਧੀਆ ਤਾਕਤਵਰ ਤੇ ਸ਼ਹੀਦੀ ਦੇਗਾਂ ਹੀ ਨੇ ਜੀ। ਇਹਨਾਂ ਦੇ ਵਿੱਚ ਸਮਾਨ ਹੀ ਉਹ ਬਾਬਾ ਜੀ ਨੇ ਦੱਸਿਆ, ਬਾਬਾ ਸਤਨਾਮ ਸਿੰਘ ਉਹਨਾਂ ਨੇ, ਇਹਨਾਂ 'ਚ ਸਮਾਨ ਹੀ ਉਹ ਆ ਸਾਰਾ, ਸਿਹਤ ਨੂੰ ਤੰਦਰੁਸਤ ਵੀ ਰੱਖਣਾ ਤੇ ਤਾਕਤ ਵੀ ਬਣਨੀ ਜੀ।
ਇਸ
ਜਿਵੇਂ ਜਿਵੇਂ ਨੌਜਵਾਨ ਅੱਜ ਕੱਲ੍ਹ ਹੈਗੇ ਨੇ, ਮੈਨੂੰ ਲੱਗਦਾ ਕਿ ਬਹੁਤੇ ਨੌਜਵਾਨਾਂ ਨੂੰ ਇਹ ਬਣਾਉਣੀ, ਤਿਆਰ ਕਰਨੀ ਵੀ ਨਹੀਂ ਆਉਂਦੀ, ਤੇ ਜਿਵੇਂ ਪਹਿਲਾਂ ਸੀਗੇ ਸਿੰਘ ਅਖਾੜਿਆਂ ਦੇ ਵਿੱਚ, ਮੱਲਾਂ ਦੇ ਵਿੱਚ ਜਾਂਦੇ ਹੁੰਦੇ ਸੀਗੇ ਤਾਂ ਇਸ ਤਰੀਕੇ ਦੇ ਨਾਲ ਰਗੜਾ ਲਾਉਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ, ਪੁਰਾਤਨ ਸਮੇਂ ਦੇ ਵਿੱਚ ਹੈਗੇ ਸੀ ਮੱਲ ਵੀ ਇਹ ਰਗੜ ਕੇ ਬਦਾਮ ਰਾਤ ਨੂੰ ਭਿਉਂਦੇ ਨੇ, ਤੇ ਹੁਣ ਸਾਡੀ ਫੌਜ ਵੀ ਕਈ ਹੈਗੀ ਆ, ਰਾਤ ਨੂੰ ਭੰਨ ਕੇ ਬਦਾਮਾਂ ਨੂੰ ਭਿਉਂ ਦੇਣਾ, ਸਵੇਰੇ ਉਹਨਾਂ ਨੂੰ ਰਗੜ ਕੇ ਕਾਲੀ ਮਿਰਚ ਤੇ ਛੋਟੀ ਇਲਾਇਚੀ ਤੇ ਆਪਣੇ ਮਗਜ ਪਾ ਕੇ ਉਹਨਾਂ ਨੂੰ ਛਾਣਾ ਲਾ ਕੇ ਛਕਣਾ, ਸੁੱਖਾ ਨਹੀਂ ਪਾਉਣਾ ਉਹਦੇ ਵਿੱਚ, ਕੱਲਾ ਇਹੀ ਦੂਜਾ
ਅੱਛਾ, ਠੀਕ ਹੈ।
ਸਰਦਾਈਆਂ ਕਹੀ ਜਾਂਦੀਆਂ ਉਹਨਾਂ ਨੂੰ,
ਤੇ।
ਅੱਛਾ,
ਉਹਨਾਂ ਸਰਦਾਈਆਂ ਕਿਹਾ ਜਾਂਦਾ। ਸੁੱਖਾ ਲਿਆਉਂਦੀ ਆ, ਉਹ ਸੁੱਖਣ ਦਾ ਦੇਗ ਹੁੰਦੀ ਆ।
ਠੀਕ ਹੈ। ਇਹ ਫਿਰ ਤੁਸੀਂ ਦੋਵੇਂ ਤਿਆਰ ਕਰਦੇ ਹੋ ਇੱਥੇ?
ਇਹ ਦੋਨੇ ਤਿਆਰ ਹੁੰਦੀਆਂ ਨੇ।
ਅੱਛਾ,
ਜੇ ਕੋਈ ਜਿਹੜੇ ਸਿੰਘ ਤਿਆਰ ਵਰਤਿਆ, ਜੇ ਕੋਈ ਛਕਣ ਵਾਲੇ ਆ, ਉਹ ਸੁੱਖਾ ਛਕ ਲੈਂਦੇ ਆ।
ਹਾਂ, ਠੀਕ ਹੈ,
ਲੇਕਿਨ ਆਮ ਕਰਕੇ ਜਨਤਾ ਜਿੰਨੀ ਵੀ ਸੰਗਤ ਇੱਥੇ ਆ ਰਹੀ ਆ, ਸੰਗਤ ਸਾਰੇ ਸਰਦਾਈਆਂ ਨਹੀਂ।
ਹਾਂ, ਅੱਛਾ,
ਕੋਈ ਬੱਚਾ ਵੀ ਛਕ ਸਕਦਾ, ਬਜ਼ੁਰਗ ਵੀ ਛਕ ਸਕਦਾ, ਮਾਵਾਂ ਬੀਬੀਆਂ ਵੀ, ਕੋਈ ਮਰਜ਼ੀ ਛਕੇ ਚ।
ਹਾਂ, ਹਾਂ,
ਇਹ ਨਸ਼ੇ ਵਾਲਾ ਨਹੀਂ ਆ, ਇਹ ਸਿਰਫ ਜਲ ਪਾਣੀ ਆ।
ਹਾਂ। ਅੱਛਾ ਬਾਬਾ ਜੀ, ਇਹ
ਵੀ ਸ਼ਹੀਦੀ ਦੇ ਕਹਿੰਦਾ ਭੋਗ ਪ੍ਰਸ਼ਾਦ ਛਕਣਾ ਤੇ ਮਨ ਨੂੰ ਸ਼ਾਂਤੀ ਠੰਡਾ।
ਹਾਂ,
ਹਾਂਜੀ, ਚੱਲ
ਅੱਛਾ ਬਾਬਾ ਜੀ, ਇਹ ਬੜੀ ਵੱਡੀ ਦੇਗ ਆ, ਇਹ ਕਿੰਨੀਆਂ ਕੁ ਦੇਗਾਂ ਲੱਗ ਜਾਂਦੀਆਂ ਫਿਰ ਰੋਜ਼ ਰੋਜ਼ਾਨਾ?
ਇਹ ਲੱਗਦੀਆਂ ਰੋਜ਼ ਦੀਆਂ।